ਤਿੰਨ, ਇੱਕ ਪ੍ਰਕਾਸ਼ਮਾਨ ਵਾ, ਇੱਕ ਉੱਥੇ ਆ ਤੇ ਇੱਕ ਉਹ ਜਿਹੜਾ ਫਾਟਕ ਵਾਲਾ ਕਹਿ ਰਹੇ ਆ ਜੀ, ਉਹਨੂੰ ਉੱਥੋਂ ਇੱਥੋਂ ਲੈ ਕੇ ਗਏ ਸਹਿਜ ਪਾਠ ਕਰਨ ਦੇ ਬਹਾਨੇ।
ਅੱਛਾ।
ਪਤਾ ਇਦਾਂ ਹੀ ਆ, ਸਹਿਜ ਪਾਠ ਕਰਨ ਦੇ ਕਰਕੇ ਲੈ ਕੇ ਗਏ ਇੱਥੋਂ ਗੁਰੂ ਗ੍ਰੰਥ ਸਾਹਿਬ। ਇੱਥੇ ਧੰਨ ਗੁਰੂ ਗ੍ਰੰਥ ਸਾਹਿਬ ਤਿੰਨ ਸੁਭਾਇਮਾਨ ਸਨ। ਇਹ ਜਿਹੜਾ ਬਾਹਰ ਮੇਜ਼ ਲੱਗਾ ਵਾ, ਇਹ ਕਿਸੇ ਸਿਆਣਿਆਂ ਦੀ, ਸਾਡਿਆਂ ਵੱਡਿਆਂ ਦੀ ਸੋਚ ਹੀ, ਸੋਚ ਇਹ ਹੀ ਵੱਡਿਆਂ ਦੀ ਕਿ ਕੋਈ ਨਾ ਕੋਈ ਛਾਵੇਂ ਬਹਿ ਜਾਊਗਾ। ਇੱਥੇ ਛਾਵੇਂ ਨਹੀਂ ਹੁਣ ਬੈਠਾ ਜਾ ਰਿਹਾ। ਜੋ ਇੱਥੇ ਕੰਮ ਹੁੰਦਾ ਸ਼ਰਾਬ ਪੀ ਕੇ ਰਾਤ ਨੂੰ 11-11, 12-12 ਵਜੇ ਤੱਕ, ਇਹਨਾਂ ਨੂੰ ਪਤਾ ਹੀ, ਆਪ ਹੀ ਦੱਸ ਦੇਣ ਜੋ ਹੁੰਦਾ ਉਹ ਮੈਂ ਕੀ ਦੱਸਣਾ। ਉਹਨੂੰ ਉਹ ਜਿਹੜੀ ਆਂਦੀ ਗੁਰੂ ਘਰ ਸਾਡਾ ਨਿੱਜੀ ਆ, ਕਿਸੇ ਨੇ ਬਾਹਰੋਂ ਸੰਗਤ ਨੇ 1 ਰੁਪਈਆ ਨਹੀਂ ਲਾਇਆ।
ਆਹੋ, ਉਸੇ ਪੱਤੀ ਵਾਲੇ ਬੈਠਦੇ ਨੇ।
ਤੇ ਬਹਿ ਜਾਂਦੇ, ਇਹ ਵੀ ਤਾਸ਼ਾਂ ਖੇਡਦੇ ਕਿਸੇ ਵੇਲੇ।
ਬੈਠੇ ਰਹਿਣ, ਠੰਡੀ ਹਵਾ ਲੈਣ, ਉੱਥੇ ਬੈਠਦੇ।
ਇਹਨਾਂ ਨੇ ਡੱਕਣਾ ਸੀ, ਵੱਡਿਆਂ ਨੇ ਨਿਆਣਿਆਂ ਨੂੰ ਡੱਕਣਾ ਸੀ।
ਇਹਨਾਂ ਦੀ ਕੋਈ ਸੁਣੇ ਨਹੀਂ।
ਗੱਲ ਕਰ ਲਾ, ਗੱਲ ਕਰ ਲਾ, ਫੇਰ ਗੱਲ ਕਰ।
ਗੱਲਾਂ ਨਹੀਂ ਕਰਨ ਦੇ,
ਸੁਣ ਲਈ ਦਾ। ਅੱਛਾ ਜੀ।
ਇੱਥੇ ਤਾਸ਼ਾਂ ਖੇਡੀਆਂ ਜਾਂਦੀਆਂ ਸਾਰਾ ਸਾਰਾ ਦਿਨ। ਇਹ ਬਾਹਰ ਜਿਹੜਾ ਮੇਜ਼ ਲੱਗਾ ਜੀ, ਮੇਜ਼ ਸਾਡੇ ਬਜ਼ੁਰਗਾਂ ਦੀ ਵੱਡੀ ਸੋਚ ਹੀ ਨਲਕੇ ਲਾਉਣੇ, ਮੇਜ਼ ਡਾਹ ਦੇਣਾ, ਕੋਈ ਛਾਂ ਵੇਖ ਕੇ ਚਲੋ ਇੱਥੇ ਚਾਰ ਅਸੀਂ ਲੰਘੇ, ਆਪਦਾ ਸਾਹ ਹੀ ਲੈ ਲੇ ਜਾਂ ਆਪਦਾ ਬਹਿ ਜਾਵੇ ਘੜੀ। ਹੁਣ ਇਹ ਜਿਹੜਾ ਮੇਜ਼ ਵਾ, ਜੋ ਇੱਥੇ ਹੁੰਦਾ ਵਾ, ਇਹ ਕਿਸੇ ਦੇ ਘਰ ਲਾਈਏ, ਲਾਉਣ ਦਊਗੀ? ਇਹ ਜਗ੍ਹਾ ਗੁਰੂ ਘਰ ਦੀ ਦੱਸੀ ਜਾ ਰਹੀ ਹੈ ਕਿ ਇਹਨਾਂ ਦੀ ਜਗ੍ਹਾ ਗੁਰੂ ਘਰ ਦੀ ਜਗ੍ਹਾ ਵਾ, ਮਹੰਤਾਂ ਦੇ ਨਾਂ ਤੇ।
ਬਹਿਣ ਜੀ ਸਕਦੇ ਪੱਖੇ ਥੱਲੇ, ਪਾਠ ਪੂਜਾ ਇਹਨੇ ਬਿਲਕੁਲ ਨਹੀਂ ਖੇਡਣੀ।
ਸ਼ਰਾਬ ਦੀ ਇਹ ਦੱਸਦੇ ਭੈਣ ਜੀ, ਸ਼ਰਾਬ ਪੀਂਦਾ ਦੱਸ ਦੋ।
ਨਹੀਂ, ਨਹੀਂ, ਇਹ ਸ਼ਰਾਬ
ਨਹੀਂ। ਦੇਖੋ, ਸ਼ਰਾਬ ਨਹੀਂ ਕਿ ਕਦੀ ਪੀਂਦੇ ਵੇਖਿਆ, ਕੋਈ ਪੀ ਕੇ ਆ ਕੇ ਮੈਂ ਕਹਿ ਨਹੀਂ, ਚਲੋ ਇੱਕ, ਚਲੋ ਬਾਬਾ ਜੀ, ਇੱਕ ਹੁੰਦਾ ਨਾ ਬਹਿ ਕੇ ਉੱਥੇ ਪੀਣਾ।
ਕੋਈ ਗੱਲ ਤੇ ਹੋਈ ਹੋ ਗਈ। ਨਹੀਂ, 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 ਗੱਲ ਇਹ ਹੁੰਦੀ ਆ।
ਨਸ਼ੇੜੀ ਆ ਕੇ ਇੱਥੇ ਸੌਂਦੇ ਵੀ ਆ।
ਕਿੰਨੇ ਕਿੰਨੇ ਵਜੇ ਤੱਕ ਭੈਣ ਮੇਰੀ, ਇਹ ਦੱਸ ਦੇ ਕਿੰਨੇ ਕਿੰਨੇ ਵਜੇ ਤੱਕ?
ਰਾਤੀ 12-12 ਵਜੇ ਤੱਕ ਬੈਠੇ ਰਹਿੰਦੇ ਆ, ਆਵਾਜ਼ਾਂ ਆਉਂਦੀਆਂ ਰਹਿੰਦੀਆਂ। ਜੇ ਕਹੋ ਤੇ ਕਹਿੰਦੇ ਕਿ ਤੁਸੀਂ ਅੰਦਰ ਜਾ ਕੇ ਪੈ ਜਾਓ, ਆ ਤੁਹਾਡੀ ਅੰਦਰ ਹੈ ਜਗ੍ਹਾ ਤੇ ਅਸੀਂ ਤਾਂ ਬਾਹਰ ਬੈਠੇ ਹਾਂ। ਅੱਗੇ ਆ ਜਵਾਬ ਮਿਲ ਜਾਂਦਾ।
ਲਾੜਾ ਵਾ ਤੇ ਜੰਜ ਨਾਲ ਵਾ ਤੇ ਤਾਂ ਲਾੜੇ ਦੀ ਸੋਭਾ ਵਾ। ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਵਿੱਚ ਸੰਗਤ ਹਰ, ਇਹ ਨਿੱਜੀ ਗੁਰੂ ਘਰ ਨਹੀਂ ਬਣਾਏ ਜਾਂਦੇ। ਜਿਹੜੇ ਗੁਰੂ ਘਰ ਬਣਾਏ ਜਾਂਦੇ, ਉਹ ਬੇਨਤੀ, ਜਿਹੜੇ ਗੁਰੂ ਘਰ ਬਣਾਏ ਜਾਂਦੇ, ਗੁਰੂ ਦੀ ਸੰਗਤ ਦੇ ਨਾਲ ਬਣਦੇ ਆ। ਜਿਹੜਾ ਅਸੀਂ ਕਹਿ ਰਹੇ ਹਾਂ ਕਿ ਇੱਥੇ ਇੱਕ ਇੱਟ ਨਹੀਂ ਕਿਸੇ ਨੇ ਲਾਈ, ਘਰ ਦਾ ਤੁਹਾਡਾ ਨਿੱਜੀ ਆ, ਨਿੱਜੀ ਗੁਰੂ ਘਰ ਨਹੀਂ ਕਿਸੇ ਦਾ ਵੀ ਹੁੰਦਾ। ਇਹ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸਾਰੀ ਸ੍ਰਿਸ਼ਟੀ ਦੇ ਮਾਲਕ ਵਾ, ਸਾਰਿਆਂ ਨੂੰ, ਦੁਨੀਆ ਨੂੰ ਇਹਨਾਂ ਨੇ ਕਲਾਵੇ ਵਿੱਚ ਲਿਆ ਹੋਇਆ ਵਾ। ਇਹੋ ਹੀ ਸਾਰਿਆਂ ਦੇ ਸਤਿਗੁਰ ਕਾਰਜ ਕਰਨ ਜਾਂਦੇ ਆ।
ਉਹੀ ਕਰਦਾ ਪਿਆ, ਉਹੀ ਟਾਈਮ ਪਾਸ ਕਰਦਾ ਪਿਆ, ਮਹਾਰਾਜ ਹੀ ਕਰਦਾ ਉਹਨਾਂ ਕਰਨਾ ਇੱਥੇ ਨੂੰ ਉੱਚਾ
ਇਹ ਸ੍ਰੀ ਅਕਾਲ ਤਖਤ ਸਾਹਿਬ ਤੁਹਾਨੂੰ ਆਗਿਆ ਲਿਆਉਣੀ ਪਊਗੀ ਹੁਣ। ਹੁਣ ਸਤਿਗੁਰੂ ਜੀ ਉਹ ਗੁਰਦੁਆਰਾ ਸਾਹਿਬ ਵਿਖੇ ਸੁਭਾਇਮਾਨ ਕਰਨੇ ਆ। ਆਗਿਆ ਮਿਲੂਗੀ ਤੁਹਾਨੂੰ ਤੇ ਫਿਰ ਇੱਥੇ ਪੋਥੀ ਦਾ ਪ੍ਰਕਾਸ਼ ਕਰ ਲਓ, ਇੱਥੇ ਨਿਤਨੇਮ ਕਰੋ, ਤੁਹਾਨੂੰ ਕੋਈ ਡੱਕੂਗਾ ਨਹੀਂ।
ਨਹੀਂ, ਨਹੀਂ।
ਹਾਂ।
ਇਹ ਕੰਮ ਨਹੀਂ ਅਸੀਂ ਕਰ ਸਕਦੇ, ਸਾਡੀ ਜਿੰਨੇ ਚਿਰ ਜ਼ਿੰਦਗੀ ਮੇਰੀ ਹੈਗੀ ਆ, ਓਨੇ ਚਿਰ ਮੈਂ ਸੇਵਾ ਕਰਨੀ।
ਇਹ ਤੂੰ ਉਹ ਸੇਵਾ ਕਰੀ ਜਾ, ਉਹ ਗੁਰੂ ਘਰ ਤੈਨੂੰ ਮਨਾਹੀ ਕੋਈ ਨਹੀਂ, ਉੱਥੇ ਕਰੀ ਜਾ ਸੇਵਾ, ਸੇਵਾ ਹੀ ਕਰਨੀ ਆ। ਲੋਕੀ ਹਰਿਮੰਦਰ ਸਾਹਿਬ ਜਾ ਕੇ ਸੇਵਾ ਕਰਨ ਡਏ ਆ। ਅੱਜ ਜਿੰਨੇ ਪਿੰਡ ਦੇ ਵਿੱਚ ਗੁਰੂ ਘਰ ਬਣੇ ਆ, ਕਿੰਨੇ ਆ?
ਹਾਂਜੀ, ਹਾਂਜੀ। ਇੱਥੇ ਤੇ ਮੇਰੇ ਖਿਆਲ 'ਚ ਪਹਿਲਾਂ ਤੇ ਗੁਰਦੁਆਰੇ ਬਹੁਤ ਘੱਟ ਸੀ ਤੇ ਹੁਣ ਕਮ ਸੇ ਕਮ ਮੇਰੇ ਅੰਦਾਜ਼ੇ 14 ਗੁਰਦੁਆਰੇ ਬਣ ਗਏ।
14 ਗੁਰੂ ਘਰ, 14 ਗੁਰੂ ਘਰਾਂ ਦੇ ਵਿੱਚ ਗ੍ਰੰਥੀ ਸਿੰਘ ਕਰਦੇ ਪ੍ਰਕਾਸ਼?
ਹਾਂਜੀ।
ਤੇ ਬੀਬੀ ਕਰਦੀ ਕੋਈ?
ਹਾਂਜੀ।
ਉਹ ਤਾਂ ਬਜ਼ੁਰਗ ਏਦਾਂ ਹੀ ਆ।
ਨਹੀਂ, ਧਿਆਨ ਨਹੀਂ ਕੀਤਾ ਬਾਬਾ ਜੀ, ਆਪਾਂ ਤੇ ਇੱਕ ਹੈ ਗੁਰਦੁਆਰਾ ਦਾ ਤੇ ਇੱਕ ਹੈ ਦਾ ਪਤਾ ਹੈਗਾ ਜੀ। ਮੱਥਾ ਟੇਕਣ ਜੇ ਇੱਥੇ ਟੇਕ ਲਈ ਮੱਥਾ ਤੇ ਉੱਥੇ ਇੱਥੇ ਕਈ ਵਾਰ ਨਹੀਂ। ਐਵੇਂ ਤੁਹਾਨੂੰ ਗੁਰਦੁਆਰਾ ਸਾਹਿਬ ਦਾ ਬਾਬਾ ਜੀ ਦਾ ਨਹੀਂ ਹੈਗਾ, ਅਸੀਂ ਕਦੀ ਉੱਧਰ ਨੂੰ ਨਹੀਂ ਗਏ ਮੱਥਾ ਟੇਕਣ।
ਇਹਨਾਂ ਦਾ ਕਿੱਥੇ ਆ?
ਇਹਨਾਂ ਦਾ ਉਹ ਆਸ ਪਾਸ ਪਰਲੇ ਬੰਨੇ।
ਹੈਂ? ਆੜਾ ਥੋੜ੍ਹਾ ਨਾਲ ਹੀ ਅਗਲੇ ਬੰਨੇ।
ਹਾਂਜੀ, ਹਾਂਜੀ।
ਆਪਣਾ ਹਸਪੀਟਲ ਨਹੀਂ, ਉਹ ਘਰੇ ਹੈ। ਉਹ ਆਪਣਾ ਨਹੀਂ, ਬਾਬਾ ਵਾਲਮੀਕ ਜੀ ਦੇ।
ਇਹ ਸੰਗਤ ਸਾਹਿਬ ਹੈ।
ਆ ਉੱਥੇ।
ਉਧਰ ਬਾਬਾ ਜੀਵਨ ਸਿੰਘ ਦੇ ਨਾਂ ਦੇ ਬਣੇ।
ਹਾਂ, ਬਾਬਾ ਜੀਵਨ ਸਿੰਘ ਦਾ ਪਰਲੇ ਬੰਨੇ ਆ, ਉਹ ਮੰਡੀ ਲਾ ਕੇ ਕਦੀ ਉੱਧਰ ਹੀ ਨਹੀਂ ਗਏ। ਮੈਂ ਆਖੀ ਵੀ ਸਾਰੇ ਗੁਰਦੁਆਰੇ ਮੱਥਾ ਟੇਕ।
ਜਿਹੜੇ ਗੁਰੂ ਘਰਾਂ ਦੇ ਗ੍ਰੰਥੀ ਸਿੰਘ ਆਪਾਂ ਸੰਥਿਆ ਲਈ ਕਿਤੇ?
ਹਾਂਜੀ, ਮੈਂ ਹਾਂਜੀ।
ਸੰਥਿਆ ਲਈ ਹੈ? ਕਿੱਥੋਂ ਲਈ ਸੰਥਿਆ?
ਮੈਂ ਜੰਮੂ ਦੀ ਹਾਂ, ਮੈਂ 32-33 ਸਾਲ ਹੋ ਗਏ ਮੈਨੂੰ ਵਿਆਹ ਹੋਏ।
ਨਹੀਂ, ਨਹੀਂ, ਗੱਲ ਉਹ ਨਹੀਂ ਭੈਣ ਮੇਰੀ।
ਨਹੀਂ, ਨਹੀਂ, ਮੈਂ ਕਿਹਾ ਸੰਥਿਆ ਲਿੱਤੀ, ਉੱਥੇ ਸਾਡੇ ਬਾਬਾ ਜੀ ਸੀ ਗੁਰਦੁਆਰੇ ਦੇ ਗ੍ਰੰਥੀ। ਭਾਈ ਹੁਸ਼ਿਆਰ ਸਿੰਘ ਜੀ।
ਹਾਂਜੀ।
ਹੁਸ਼ਿਆਰ ਸਿੰਘ, ਸਾਡੇ ਉੱਧਰ ਤੇ ਕੱਟੜ ਸਰਦਾਰ ਹੀ ਹਨ।
ਉਹ ਨਹੀਂ, ਨਹੀਂ, ਉਹ ਭੈਣ ਮੇਰੀ ਗੱਲ, ਉਹ ਭੈਣ ਮੇਰੀ ਹੈ।
ਤੇ ਸੰਗਤ ਨੇ ਇੱਟ ਨਹੀਂ ਲਾਈ।
ਹਾਂ, ਹਾਂ, ਦੱਸੋ ਅੱਗੇ ਮੈਂ
ਇਹ ਪਹਿਲਾਂ ਦਾ ਸਾਨੂੰ ਮੈਂ
ਭੈਣ ਮੇਰੀ, ਇਹ ਥੱਲੇ ਗੁਰਬਾਣੀ ਆ ਮਹਾਰਾਜ ਦੀ, ਜੋ ਮੰਗੇ ਠਾਕੁਰ ਆਪਣੇ ਦੇ। ਹਾਂਜੀ, ਜਿਹਦੇ ਤੇ ਤੂੰ ਕਾਗਜ਼ ਲਾਤਾ ਵਾ। ਪਹਿਲਾਂ ਗੁਰਬਾਣੀ ਲਿਖੀ ਤੇ ਮੁੜ ਕੇ ਉੱਤੇ ਕਾਗਜ਼ ਲਾਤਾ ਵਾ।
ਅਸੀਂ ਥੋੜ੍ਹੀ ਲਿਖੀ ਹੈ। ਜਿਨ੍ਹਾਂ ਨੇ ਲਿਖੀ ਉਹ ਜਾਣੀ ਜਾਣ ਹੈ। ਸਾਡੇ ਪਹਿਲੇ ਦਾਦਾ ਸੋਹਰਾ ਸੀ।
ਨਹੀਂ, ਚੱਲ, ਚੱਲ।
ਫਿਰ ਮੁੜ ਕੇ ਤੇ ਪਹਿਲੇ ਮਹੰਤ ਸੀ, ਦਾਦਾ ਸੋਹਰਾ ਸੀ, ਜੋ ਵੀ ਹੈਗੇ, ਜਿਸ ਤਰ੍ਹਾਂ ਵੀ ਹੈਗੇ।
ਪਰ ਇਹ ਤੋਂ ਹੋਰ ਵੱਡੀਆਂ ਸੇਵਾਵਾਂ ਬਹੁਤ ਮਹਾਰਾਜ ਦੇ ਘਰ ਦੀਆਂ ਹੈਗੀਆਂ, ਜਿਹੜੀਆਂ ਕਰਦੀਆਂ ਹੁੰਦੀਆਂ, ਕਰਨੀਆਂ ਨਹੀਂ ਹੁੰਦੀਆਂ। ਹੁਣ ਤੁਸੀਂ ਸਾਲ ਬਾਅਦ ਇੱਥੇ ਪ੍ਰੋਗਰਾਮ ਕਰ ਲਓ, ਫਿਰ ਅਖੰਡ ਪਾਠ ਸਾਹਿਬ ਕਰਾ ਲਓ, ਲੰਗਰ ਲਾ ਲਓ, ਕੋਈ ਮਨਾਹੀ ਨਹੀਂ ਆ। ਸਮੇਂ ਦੇ ਨਾਲ ਸਤਿਗੁਰਾਂ ਦੇ, ਭਾਈ ਸਾਹਿਬ ਦਰਸ਼ਨ ਕਰੋ ਸਤਿਗੁਰਾਂ ਦੇ ਨਾਲੇ। ਜਾਓ ਨਾਲ।
ਇਹ ਸਾਡਾ ਨਾ ਆਪਣੇ
ਅੱਗੇ ਜਿਹੜਾ ਖਾਣ ਪੀਣ ਵਾਹਿਗੁਰੂ ਕਰਦਾ
ਦੋ ਵਾਰ ਰਿਪੇਅਰ ਕਰਕੇ ਗਏ ਨੇ।
ਪਿਓਆਂ ਦੇ ਬਰੋਬਰ ਸਾਰੇ ਬੈਠੇ ਆ, ਜਿਹੜੇ ਆਪ ਬਹਿ ਕੇ ਵਿੱਚ ਤਾਸ਼ਾਂ ਖੇਡਦੇ, ਡੱਕਣਾ ਇਹਨਾਂ ਨੇ ਕਿ ਤਾਸ਼ਾਂ ਕਿਉਂ ਖੇਡਦੇ ਗੁਰੂ ਘਰ ਦੀ ਜਗ੍ਹਾ ਤੇ? ਹਾਂਜੀ। ਇਹ ਤੇ ਹੁੰਦਾ ਵਾ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੋਈ ਲੈ ਗਏ, ਨਾਲ ਹੀ ਲੈ ਗਏ, ਕਿਉਂਕਿ ਸੁੱਖਾਂ ਦੀ ਜਗ੍ਹਾ ਹੀ ਮਾਰੇ ਕਰੀ ਸੀ।
ਹੈਗਾ ਸਭ ਕੁਝ।
ਹੈਗੀ ਜਗ੍ਹਾ ਹੈਗੀ ਆ, ਬਸ ਠੀਕ ਹੈ, ਤੁਹਾਡੇ ਗੁਰੂ ਘਰ ਕਰਨੇ ਸੀ, ਅਸੀਂ ਕਿਹੜਾ ਕੋਈ ਨਾਲ ਲੈ ਕੇ ਜਾਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਆਲ ਇੰਡੀਆ, ਇਹ ਮਜੀਠਾ ਕਸਬਾ ਪੈ ਜਾਂਦਾ ਹੈ, ਪਿੰਡ ਵੀ ਪੈ ਜਾਂਦਾ ਹੈ। ਇਸ ਪਿੰਡ ਵਿੱਚ 25 ਵਾਰੀ ਗੁਰੂ ਘਰ ਬਣੇ ਹੋਏ ਹਨ। ਇਹ ਗੁਰਦੁਆਰਾ ਜਿੱਥੇ ਖਲੋਤੇ ਆ, ਇਹ ਗੁਰਦੁਆਰੇ ਦਾ ਨਾਮ ਸੰਗਤਸਰ। ਹਾਂਜੀ। ਲਾਗੇ ਹੀ ਇੱਕ ਕਿਸੇ ਘਰ ਵਾਲਿਆਂ ਨੇ ਇਹ ਨਿੱਜੀ ਗੁਰੂ ਘਰ ਬਣਾਇਆ ਸੀ, ਜਿੱਥੇ ਤਿੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਨ। ਆਪ ਉਹ ਖੁਦ ਜਿਹੜੀ ਆਗਿਆ ਕੌਰ ਬੀਬੀ ਹੈ, ਉਹਦਾ ਘਰ ਵਾਲਾ ਸ਼ਰਾਬ ਨਾਲ ਮਰ ਗਿਆ ਪੀ ਕੇ, ਮੁੰਡਾ ਸਮੈਕ ਪੀ ਕੇ ਮਰ ਗਿਆ ਤੇ ਤਿੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਨ। ਕਿਉਂਕਿ ਪਿੰਡਾਂ 'ਚ ਪ੍ਰਚਾਰਕ ਕਹਿੰਦੇ ਘੱਲੇ ਜਾਂਦੇ ਨੇ ਤੇ ਉੱਥੋਂ ਸਾਰਾ ਲਿਖਿਆ ਜਾਂਦਾ ਹੈ ਕਿ ਗੁਰੂ ਘਰ ਦੀ ਚਾਰ ਦੀਵਾਰੀ ਹੈ ਜਾਂ ਨਹੀਂ। ਉੱਥੇ ਕੋਈ ਚਾਰ ਦੀਵਾਰੀ ਨਹੀਂ ਸੀ ਤੇ ਲਾਗੇ ਇੱਕ ਟੇਬਲ ਜਿਹੜਾ ਪਿੰਡ ਵਾਲਿਆਂ ਨੇ ਬਣਾਇਆ ਸੀ ਬਜ਼ੁਰਗਾਂ ਦੇ ਬਹਿਣ ਵਾਸਤੇ, ਉੱਥੇ ਤਾਸ਼ਾਂ ਖੇਡੀਆਂ ਜਾਂਦੀਆਂ ਸਨ ਤੇ ਬਹਿ ਕੇ ਲੋਕ ਸ਼ਰਾਬ ਪੀ ਕੇ ਵੀ ਸੁੱਤੇ ਰਹਿੰਦੇ ਸਨ 11-11, 12 ਵਜੇ ਤੱਕ। ਉਸ ਪਰਿਵਾਰ ਨੂੰ ਆਣ ਕੇ ਆਗਿਆ ਕੌਰ ਨੂੰ ਭਾਈ ਸੁਖਦੇਵ ਸਿੰਘ ਹਰੀਆਂ ਨੇ ਸਿੰਘਾਂ ਸਮੇਤ ਬੇਨਤੀ ਡੇਢ ਕੁ ਮਹੀਨਾ, ਸਵਾ ਮਹੀਨਾ ਪਹਿਲਾਂ ਕੀਤੀ ਕਿ ਇੱਥੇ ਗ੍ਰੰਥੀ ਸਿੰਘ ਹੋਣਾ ਚਾਹੀਦਾ। ਪਰ ਜਦੋਂ ਅਸੀਂ ਆਣ ਕੇ ਵੇਖਿਆ, ਬਿਲਕੁਲ ਕੰਧ ਨਾਲ ਕੰਧ ਸਾਂਝੀ ਗੁਰੂ ਘਰ ਨਵਾਂ ਬੜਾ ਸ਼ਾਨਦਾਰ ਪਿੰਡ ਵਾਸੀਆਂ ਨੇ ਬਣਾਇਆ ਹੈ। ਮੈਂ ਪ੍ਰਚਾਰਕਾਂ ਨੂੰ ਤੇ ਸ਼੍ਰੋਮਣੀ ਕਮੇਟੀ ਦੇ ਨੁਮਾਇੰਦਿਆਂ ਨੂੰ ਬੇਨਤੀ ਕਰਦਾ ਕਿ ਤੁਹਾਡਾ ਪਹਿਲ ਦੇ ਆਧਾਰ ਤੇ ਫਰਜ਼ ਬਣਦਾ ਹੈ ਕਿ ਤੁਸੀਂ ਪ੍ਰਚਾਰਕ ਪਿੰਡਾਂ ਵਿੱਚ ਭੇਜੋ ਤੇ ਜਾ ਕੇ ਪਤਾ ਕਰਨ ਕਿੱਥੇ ਕਿੱਥੇ ਗੁਰੂ ਗ੍ਰੰਥ ਸਾਹਿਬ ਜੀ ਸੁਭਾਇਮਾਨ ਨੇ, ਕੀ ਸੇਵਾ ਸੰਭਾਲ ਹੋ ਰਹੀ ਹੈ। ਅਜੇ ਤੱਕ ਜਦੋਂ ਆਣ ਕੇ ਪੁੱਛੀਦਾ ਹੈ, ਕੋਈ ਪ੍ਰਚਾਰਕ ਆਇਆ ਇੱਥੇ? ਕਹਿੰਦੇ ਕੋਈ ਨਹੀਂ ਆਇਆ। ਪ੍ਰਚਾਰਕ ਕੇਵਲ ਤਨਖਾਹਾਂ ਹੀ ਲੈ ਰਹੇ ਨੇ ਸ਼੍ਰੋਮਣੀ ਕਮੇਟੀ ਦੀਆਂ ਜਾਂ ਗੁਰੂ ਘਰ ਦੀ ਗੋਲਕ ਦੀਆਂ, ਕੋਈ ਉਹਨਾਂ ਦੇ ਫਰਜ਼ ਨਹੀਂ ਬਣਦੇ। ਜੇ ਅਸੀਂ ਪਹਿਲਾਂ ਪਿੰਡ ਜੋੜਾ ਛਤਰਾ ਗਏ ਆ, ਉੱਥੇ ਵੀ ਉਸ ਪਰਿਵਾਰ ਨੂੰ ਪੁੱਛਿਆ ਕਿ ਇੱਥੇ ਕੋਈ ਪ੍ਰਚਾਰਕ ਅਜੇ ਤੱਕ ਆਇਆ? ਤੇ ਕੋਈ ਪ੍ਰਚਾਰਕ ਨਹੀਂ ਆਇਆ, ਕੋਈ ਸਾਨੂੰ ਮਰਜ਼ਾਦਾ ਨਹੀਂ ਦੱਸ ਕੇ ਗਿਆ। ਇੱਥੇ ਵੀ ਇਦਾਂ ਹੀ ਹੋਈ ਹੈ। ਮੇਰੀ ਬੇਨਤੀ ਹੱਥ ਜੋੜ ਕੇ ਕਿ ਇਦਾਂ ਨਾ ਕਰੋ। ਜੇ ਪ੍ਰਚਾਰਕਾਂ ਦੀ ਡਿਊਟੀ ਜੋ ਬਣਦੀ ਹੈ, ਉਹਨਾਂ ਦੀਆਂ ਡਿਊਟੀਆਂ ਜਿੱਥੇ ਜਿੱਥੇ ਲੱਗੀਆਂ ਨੇ, ਉਹ ਪੂਰਾ ਉਹਨਾਂ ਦਾ ਡਾਟਾ ਰੱਖਿਆ ਜਾਵੇ ਕਿ ਕਿਹੜੇ ਕਿੰਨੇ ਪਿੰਡ ਵਿੱਚ ਗੁਰੂ ਘਰ ਨੇ ਤੇ ਕਿੱਥੇ ਕਿੱਥੇ ਚਾਰ ਦੀਵਾਰੀ ਹੈ, ਕਿੱਥੇ ਕਿੱਥੇ ਗ੍ਰੰਥੀ ਸਿੰਘ ਹਨ। ਜੇਕਰ ਇਹ ਚੀਜ਼ ਸਾਨੂੰ ਦਿਖ ਰਹੀ ਹੈ, ਅੱਜ ਵੀ ਅਸੀਂ ਦੋ ਧੰਨ ਗੁਰੂ ਗ੍ਰੰਥ ਸਾਹਿਬ ਜੀ ਇੱਥੇ ਸੁਭਾਇਮਾਨ ਕਰ ਲਏ ਨੇ। ਇੱਥੇ ਇੱਕ ਪਿੰਡ ਵਿੱਚ ਇੱਕ ਗੁਰੂ ਗ੍ਰੰਥ ਸਾਹਿਬ ਜੀ ਫੇਰ ਪਤਾ ਲੱਗਾ ਕਿ ਬਾਹਰ ਕੋਈ ਫਾਟਕਾਂ ਲਾਗੇ ਬਣਾਇਆ ਹੈ। ਇੱਥੋਂ ਹੀ ਉਹ ਲੈ ਗਏ ਨੇ ਕਿ ਸਹਿਜ ਪਾਠ ਕਰਨਾ, ਮੁੜ ਕੇ ਦਿੱਤਾ ਨਹੀਂ ਆ। ਮੇਰੀ ਬੇਨਤੀ ਹੈ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਕਿ ਸਾਨੂੰ ਇੱਕ ਗੁਰੂ ਘਰ ਚਾਹੀਦਾ ਹੈ, ਸਾਡੇ 'ਚ ਏਕਤਾ ਚਾਹੀਦੀ ਹੈ, ਸਾਨੂੰ ਇੱਕ ਥਾਂ ਹੋ ਕੇ ਬਹਿਣਾ ਚਾਹੀਦਾ ਹੈ। ਅੱਜ ਗੁਰੂ ਗ੍ਰੰਥ ਸਾਹਿਬ ਜੀ ਇੱਥੇ ਸੁਭਾਇਮਾਨ ਕਰ ਦਿੱਤੇ ਗਏ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਗ ਬਹਾਦਰ ਸਿਮਰਿਐ ਘਰ, ਨੌ ਨਿਧਿ ਆਵੇ ਧਾਇ, ਸਭ ਥਾਈਂ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਵਡਿਆਈ ਕੋਈ ਨਾਉ ਨਾ ਜਾਣੇ ਮੇਰਾ। ਇੱਕ ਓੰਕਾਰ।
ਤੇਰਾ ਜੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਤੁਧ ਬਿਨ ਦੂਜਾ ਨਾਹੀ ਕੋਇ, ਤੂੰ ਕਰਤਾਰ ਕਰੇ ਸੋ ਹੋਇ।
ਭਗਉਤੀ ਸਿਮਰ ਕੈ ਗੁਰੂ ਨਾਨਕ ਲਏ ਧਿਆਏ। ਸ੍ਰੀ ਅੰਗਦ ਗੁਰ ਤੇ ਅਮਰਦਾਸ, ਰਾਮਦਾਸ ਤੇ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ, ਨੌ ਨਿਧਿ ਆਵੇ ਧਾਇ, ਸਭ ਥਾਈਂ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈਂ ਹੋਏ ਸਹਾਇ। ਦਸਾਂ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ,
ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਧੰਨ ਗੁਰੂ ਗ੍ਰੰਥ ਸਾਹਿਬ ਜੀ।